ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ 24 ਇੰਟੂ 7 ਪੰਜਾਬ ਪੰਜਾਬ ਦੇ ਖੰਨਾ ਵਿੱਚ ਨਸ਼ਾ ਵਿਰੋਧੀ ਪੁਲਿਸ ਨੇ ਕੀਤੀ ਵੱਡੀ ਕਾਰਵਾਈ ਮੀਟ ਮਾਰਕੀਟ ਵਿੱਚ 6 ਨਸ਼ਾ ਤਸਕਰਾਂ ਦੀ ਗੈਰਕਾਨੂੰਨੀ ਤੌਰ ਤੇ ਬਣਾਏ ਗਏ ਘਰਾਂ ਨੂੰ ਬੁਲਡੋਜ਼ਰ ਨਾਲ ਢਾ ਦਿੱਤਾ ਗਿਆ। ਇਹ ਕਾਰਵਾਈ ਐਸਐਸਪੀ ਡਾਕਟਰ ਜੋਤੀ ਆਦਵ ਦੀ ਅਗਵਾਈ ਹੇਠ ਕੀਤੀ ਗਈ। ਨਗਰ ਕੌਂਸਲ ਨੇ ਕੁਫਤਾ ਪਹਿਲੇ ਇਹਨਾਂ ਘਰਾਂ ਤੇ ਨੋਟਿਸ ਚਿਪਕਾ ਦਿੱਤੇ ਸਨ। ਮਕਾਨ ਮਾਲਕਾਂ ਨੂੰ ਦਸਤਾਵੇਜ਼ ਪੇਸ਼ ਕਰਨ ਦਾ ਮੌਕਾ ਦਿੱਤਾ ਗਿਆ ਸੀ। ਜਦੋਂ ਉਹ ਕੋਈ ਵੈਧ ਰਿਕਾਰਡ ਪੇਸ਼ ਨਹੀਂ ਕਰ ਸਕੇ ਤਾਂ ਕਾਰਵਾਈ ਕੀਤੀ ਗਈ। ਇਸ ਕਾਰਵਾਈ ਵਿੱਚ ਨਸ਼ਾ ਤਸਕਰ ਅਸਲਾਮ ਉਸਦੇ ਭਰਾ ਸੁਨੀਲ, ਪੱਪੂ, ਗੁਲਸ਼ਨ ਅਤੇ ਮਹਿਲਾ ਤਸਕਰ ਮਹਿੰਦਰਾ ਅਤੇ ਸ਼ਿੰਦੇ ਦਾ ਘਾਟ ਦਾ ਦਿੱਤਾ ਗਿਆ ਇੰਨਾ ਵਿੱਚੋਂ ਸੁਨੀਲ ਬਾਬਾ ਜੇਲ੍ਹ ਵਿੱਚ ਹੈ ਤੇ ਅਸਲਮ ਫਰਾਰ ਹੈ ਇੰਨਾ ਸਾਰਿਆਂ ਵਿਰੁੱਧ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਕਈ ਮਾਮਲੇ ਦਰਜ ਹਨ ਐਸਐਸਪੀ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਨਸ਼ਾ ਤਸਕਰ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਵੇਗਾ ਉਸਨੇ ਤਸਕਰਾਂ ਨੂੰ ਕਿਹਾ ਹੈ ਕਿ ਉਹ ਜਾਂ ਤਾਂ ਆਪਣਾ ਕਾਰੋਬਾਰ ਛੱਡ ਦੇਣ ਜਾਂ ਪੰਜਾਬ ਛੱਡ ਦੇਣ ਬੁੱਧਵਾਰ ਨੂੰ ਪਾਇਲ ਸਬਡਿਵੀਜ਼ਨ ਵਿੱਚ ਤਿੰਨ ਹੋਰ ਜ਼ਾਇਦਾਦਾਂ ਨੂੰ ਫ੍ਰੀਜ਼ ਕਰ ਦਿੱਤਾ ਗਿਆ ਕਾਰਵਾਈ ਦੌਰਾਨ ਨਗਰ ਕੌਂਸਲ ای او ਚਰنجیت سنگھ اپنی ٹیم ਨਾਲ ਮੌਜੂਦ ਸਨ پولیس ਨੇ ਪੂਰੇ ਆਪਰੇਸ਼ਨ ਦੌਰਾਨ ਸੁਰੱਖਿਆ ਪ੍ਰਬੰਧਾਂ ਨੂੰ ਸੰਭਾਲ ਲਿਆ ਪੁਲਿਸ ਅੱਤੇ ਡਰਗ ਤਸਕਰਾਂ ਦੇ ਗਿਆਸਾ ਵੀ ਕਰਾ ਰਹੇ ਹਾਂ ਤਾਂ ਅਸੀਂ ਜਦੋਂ ਡਰਗ ਸਾਡੇ ਨਾਲ ਇੱਕ اے ਐਨ ਟੀ ਐਫ ਦੀ ਵੀ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਵੀ ਲਿਸਟਿਡ ਡਰਗਸ ਨਾਲ ਦੀ ਜੀ ਲਿਸਟ ਬਣੀ ਹੋਈ ਹੈਗੀ ਉਹਦੇ ਅੰਡਰ ਅਸੀਂ ਇਹਨਾਂ ਦੀ ਚੈੱਕ ਵਗੈਰਾ ਕਰਾਉਂਦੇ ਰਹਿੰਦੇ ਤੇ ਹੁਣ ਇੱਥੇ ਅਸੀਂ ਸਰਚਿਸ ਵਗੈਰਾ ਵੀ ਕੀਤੀ ਕਿਉਂਕਿ ਜੋ ਮੀਟ ਮਾਰਕੀਟ ਏਰੀਆ ਇੱਕ ਨੋਟੋਰੀਅਸ ਏਰੀਆ ਬਣ ਚੁੱਕਿਆ ਸੀਗਾ ਤੇ ਡਰੱਗ ਹੌਟਸਪੌਟ ਬਣ ਗਿਆ ਸੀਗਾ ਜਿੱਥੋਂ ਆ ਡਰੱਗਸ ਦੀ ਸਪਲਾਈ ਵੀ ਹੋ ਰਹੀ ਸੀਗੀ ਤੇ ਆ ਜੋ ਐਂਡੀਪੀਐਸ ਐਕਟ ਹੈ ਉਹਦੇ ਅੰਡਰ ਅਸੀਂ ਪ੍ਰਾਪਰਟੀਆਂ ਨੂੰ ਪ੍ਰਾਪਰਟੀਆਂ ਦੇ ਅਗੇਂਸਟ ਵੀ ਐਕਸ਼ਨ ਲੈ ਸਕਦੇ ਜੋ ਡਰੱਗਸ ਦੇ ਮਨੀ ਦੇ ਨਾਲ ਬਣਾਈ ਜਾਂਦੀ ਹੈ ਤਾਂ ਉਹਦੇ ਅੰਡਰ ਹੀ ਅਸੀਂ ਜਦੋਂ ਚੈੱਕ ਕਰਾ ਰਹੇ ਸੀਗੇ ਇਨ ਲਿਸਟਿਡ ਸਮਗਲਾ ਦੀ ਪ੍ਰਾਪਰਟੀਆਂ ਨੂੰ ਤਾਂ ਅਸੀਂ ਜਦੋਂ ਮਿਊਨਿਸਪੈਲਿਟੀ ਨੂੰ ਲੈਟਰਸ ਲਿਖੇ ਤਾਂ ਸਾਨੂੰ ਪਤਾ ਲੱਗਿਆ ਕਿ ਆ ਜੋ ਇਹਨਾਂ ਨੇ ਘਰ ਬਣਾਏ ਹੋਏ ਆ ਬਿਲਕੁਲੀ ਇਲੈਗਲ ਹੈ ਇੱਕ ਨਗਰ ਕਾਉਂਸਲ ਦੀ ਜੋ ਸਰਕਾਰੀ ਜ਼ਮੀਨ ਹੈ ਉਹਦੇ ਉੱਪਰ ਐਂਕਰੋਚ ਕਰਕੇ ਇਹਨਾਂ ਨੇ ਆਪਣੇ ਘਰ ਬਣਾਏ ਸੀਗੇ ਐਂਡ ਡਰਗ ਮਨੀ ਨੂੰ ਯੂਜ਼ ਕਰਦੇ ਵੇ ਜਿਹਦੇ ਵਿੱਚੋਂ ਕੁਝ ਜੋ ਡਰਗ ਤਸਕਰ ਹੈ ਉਹ ਇੰਪੋਰਟੈਂਟ ਨੇ ਅ ਅਸਲਮ ਉਰਫ ਜਿਮੀ ਸਾਨੂੰ ਵਜ਼ੀਰ ਸੁਨੀਲ ਬਾਬਾ ਉਰਫ ਸਨੋ ਫਜ਼ੀਰ ਆ ਦੋਨੋਂ ਪ੍ਰਾਣ ਨੇ ਤੇ ਅਸਲਮ ਹੁਣ ਭੱਜਿਆ ਹੋਇਆ ਇਹਦੇ ਉੱਪਰੋਂ ਲੇਟੈਸਟ ਆ ਬੀਤੇ ਦਿਨੋਂ ਜਦੋਂ ਅਸੀਂ ਸਰਚ ਵਗੈਰਾ ਕੀਤੀ ਹੈ ਤੇ ਇਹਦੇ ਉੱਪਰ ਇੱਕ ਐਫਆਈਆਰ ਵੀ ਹੋਈ ਹੈ ਐਨਡੀਪੀਐਸ ਦੀ ਰਿਕਵਰੀ ਵੀ ਉਹਦੇ ਕੋਲੋਂ 20 ਗ੍ਰਾਮ ਹੈਰੋਇਨ ਦੀ ਲੇਟੈਸਟ ਵਾਲੀ ਉਸ ਤੋਂ ਪਹਿਲਾਂ ਕਾਫੀ ਸਾਰੇ ਪਰਚੇ ਪੰਜ ਪਰਚੇ ਦੇ ਉੱਪਰ ਹੈ ਸੁਨੀਲ ਬਾਬਾ ਦੇ ਉੱਪਰ ਪੰਜ ਪਰਚੇ ਨੇ ਹੈ ਇਹ ਹੁਣ ਅਰੈਸਟ ਹੋਇਆ ਹੈਗਾ ਤੇ ਇਹਦੇ ਨਾਲ ਨਾਲ ਹੋਰ ਵੀ ਸ਼ਿੰਦੀ ਮੋਹਿੰਦਰੋ ਪੱਪੂ ਆ ਸਾਰੇ ਕੇ ਸਾਰੇ ਵੱਡੇ ਡਰੱਗ ਪੈਡਲਰਸ ਹੈ ਇਸ ਏਰੀਆ ਦੇ ਲੋਕਾਂ ਨੂੰ ਡਰੱਗ ਸਪਲਾਈ ਕਰਦੇ ਹੈ ਇਨਾਦਾ ਤੰਦਾ ਹੀ ਬਣ ਚੁੱਕਾ ਹੈ ਡਰੱਗਸ ਦਾ ਤੇ ਉਹ ਡਰਗ ਮਨੀ ਨੂੰ ਯੂਜ਼ ਕਰਕੇ ਇਹਨਾਂ ਨੇ ਇੱਕ ਸਰਕਾਰੀ ਜ਼ਮੀਨ ਨੂੰ ਇਨਕ੍ਰੋਚ ਕਰਕੇ ਉੱਤੇ ਆਪਣੇ ਘਰ ਬਣਾਏ ਸੀਗੇ ਤੇ ਨਗਰ ਕੌਂਸਲ ਵੱਲੋਂ ਅੱਜ ਦਾ ਇਹ ਐਕਸ਼ਨ ਹੈਗਾ ਤੇ ਇਹ ਓਵਰਆਲ ਅੰਡਰ ਜੋ ਸਰਕਾਰ ਦੀ ਇੱਕ ਮੁਹਿੰਮ ਹੈਗੀ ਅ ਯੁੱਧ ਨਸ਼ੇ ਵਿਰੁੱਧ ਉਹਦੇ ਅੰਡਰ ਹੈਗੀ ਟੂ ਬ੍ਰੇਕ ਦਾ ਬੈਕ ਆਫ ਡਰਗ ਟਰੈਫਿਕਿੰਗ ਨੈਟਵਰਕ ਇਨ ਪੰਜਾਬ ਤੇ ਉਹਦੇ ਅੰਡਰ ਹੀ ਐਕਸ਼ਨ ਹੈ ਅੱਜ ਕਿੰਨੇ ਘਰ ਜੜੇ ਆ ਉਹ ਇੱਥੇ ਢਾਈ ਜਾ ਰਹੇ ਅ ਨਗਰ ਕਾਉਂਸਲ ਵੱਲੋਂ 6 ਜੋ ਘਰ ਹੈ ਉਹਨਾਂ ਨੂੰ ਨੋਟਿਸ ਜਿੱਤੇ ਗਏ ਤੇ ਉਹਦੇ ਅੰਡਰ ਹੀ ਅਸੀਂ ਨਗਰ ਕਾਉਂਸਲ ਜਿtheta ਜਿਤੇ ਕਰੇਗਾ ਐਕਸ਼ਨ ਪੁਲਿਸ ਉਹਨਾਂ ਨੂੰ ਪੂਰਾ ਲਾਅ ਐਂਡ ਆਰਡਰ ਸਿਕਿਉਰਿਟੀ ਪ੍ਰੋਵਾਈਡ ਕਰੇਗੀ ਤੇ ਨਗਰ ਕਾਉਂਸਲ ਦਾ ਐਕਸ਼ਨ 6 ਘਰਾਂ ਦੇ ਉੱਪਰ ਹੋਣਾ ਹੈਗਾ ਮੈਂ ਪਹਿਲਾਂ ਵੀ ਦੇਖਿਆ ਸੀ ਇਹਨਾਂ ਨੇ ਨਾ ਜੀ ਇੱਕ ਪਿਛਲੇ ਵਾਰ ਜਿਹੜਾ ਪੁਲਿਸ ਨੂੰ ਐਫੀਡੇਵਿਟ ਦਿੱਤਾ ਸੀ ਕਿ ਅਸੀਂ ਨਸ਼ਾ ਨਹੀਂ ਵੇਚਾਂਗੇ ਉਸ ਦੇ ਬਾਵਜੂਦ ਦੇ ਨਸ਼ਾ ਵੇਚ ਰਹੇ ਨੇ ਕਿ ਇਹਨਾਂ ਦੇ ਜਿਸ ਤਰ੍ਹਾਂ ਅੱਜ ਵੀ ਬੇਨਤੀ ਕਰ ਰਹੇ ਇਹਨਾਂ ਦੇ ਭਰੋਸੇ ਤੇ ਪੁਲਿਸ ਇਸ ਇਲਾਕੇ ਨੂੰ ਛੱਡ ਸਕਦੀ ਹੈ ਅ ਨਹੀਂ ਜੀ ਦੇਖੋ ਐਫੀਡੇਵਿਡ ਦਾ ਮਤਲਬ ਆ ਹੁੰਦਾ ਹੈ ਕਿ ਤੁਸੀਂ ਉਹਦੇ ਉੱਪਰ ਖੜੋ ਅਗਰ ਬੰਦਾ ਨਹੀਂ ਖੜਦਾ ਤੇ ਉਹਦੇ ਕੋਈ ਲੀਗਲ ਵੈਲਿਊ ਨਹੀਂ ਹੈ ਹੁਣ ਸਾਡਾ ਤਾਂ ਆ ਹੈਗਾ ਕਿ ਲੋਕੀ ਕੁਝ ਵੀ ਕਹੇ ਜਾਣ ਸਪੈਸ਼ਲੀ ਜੋ ਡਰੱਗ ਦੇ ਜੋ ਟ੍ਰੇਡ ਦੇ ਵਿੱਚ ਇੰਡਲਜ ਕਰਦੇ ਅਸੀਂ ਉਹਨਾਂ ਦੇ ਉੱਪਰ ਪੂਰਾ ਕੈਮ ਹੋ ਕੇ ਐਕਸ਼ਨ ਲੈਣਾ ਹੈਗਾ ਸਾਡੀ ਜ਼ਿੰਮੇਵਾਰੀ ਹੈਗੀ ਪੰਜਾਬ ਨੂੰ ਖੰਨਾ ਨੂੰ ਅ ਡਰਗ ਫ੍ਰੀ ਬਣਾਉਣ ਦੇ ਵਿੱਚ ਸਾਡਾ ਪੂਰਾ ਸਹਿਯੋਗ ਵੀ ਰਹੇਗਾ ਪੂਰਾ ਸਾਡੀ ਐਫਰਟ ਵੀ ਹੈ ਤੇ ਸਪੈਸ਼ਲੀ ਜੋ ਹੌਟਸਪots ਬਣ ਚੁੱਕੇ ਜਿਵੇਂ ਦੀ ਜਿਵੇਂ ਕਿ ਆ ਮੀਟ ਮਾਰਕੀਟ ਦਾ ਬੈਕ ਬੈਕ ਸਾਈਡ ਵਾਲਾ ਏਰੀਆ ਹੈਗਾ ਐਨੂੰ ਅਸੀਂ ਪੂਰਾ ਕਲੀਨ ਕਰਕੇ ਹੀ ਦਮ ਲੇਗੇ ਤੇ ਸਾਡਾ ਪੂਰਾ ਡਰਾਏ ਸੀ ਖਾਲੀ ਆ ਜੋ ਅੱਜ ਵਾਲਾ ਐਕਸ਼ਨ ਹੈ ਇਹ ਵਨ ਆਫ ਨਹੀਂ ਹੈਗਾ ਕੱਲ ਅਸੀਂ ਤਿੰਨ ਪ੍ਰੋਪਰਟੀਆਂ ਵੀ ਫ੍ਰੀਜ਼ ਕੀਤੀ 68F ਐਨਡੀਪੀ ਸੈਕਸ਼ਨ ਦੇ ਅੰਡਰ ਪਾਇਲ ਅ ਸਬਡਿਵੀਜ਼ਨ ਦੇ ਅੰਡਰ ਹੋਰ ਵੀ ਅਸੀਂ ਬੜੇ ਸਾਰੇ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀ ਹੈ ਵੱਖਰੇ ਵੱਖਰੇ ਲਾਜ਼ ਦੇ ਅੰਦਰ ਜੋ ਵੀ ਐਕਸ਼ਨ ਬਣਦਾ ਹੈਗਾ ਪੰਜਾਬ ਪੁਲਿਸ ਲੇਗੀ ਤੇ ਉਹਦੇ ਨਾਲ ਨਾਲ ਸਾਡੇ ਸਰਚ ਆਪਰੇਸ਼ਨਸ ਵੀ ਚੱਲਦੇ ਰਹਿਣਗੇ ਅਸੀਂ अर्ਲੀ ਮਾਰਨਿੰਗ ਵੀ ਰੇਡਸ ਕਰਕੇ ਸਾਡੇ ਕੋਲ ਲਿਸਟਸ ਵੀ ਬਣੀ ਹੋਈਆਂ ਅਸੀਂ ਪੂਰਾ ਪੂਰਾ ਆਪਣਾ ਟੈਕਨੀਕਲ ਯੂਨਿਟਸ ਨੂੰ ਵੀ ਐਕਟਿਵ ਕੀਤਾ ਹੋਇਆ ਸਾਡੇ ਸੋਰਸਸ ਵੀ ਨੇ ਐਂਡ ਸਪੈਸ਼ਲ ਥੈਂਕ ਯੂ ਮੈਂ ਕਹੂੰਗੀ মিডিਆ ਦਾ ਤੇ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕਰੇ মিডিਆ ਤੇ মিডিਆ ਦੇ ਸਾਰੇ ਸਾਥੀ ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ ਉਹਦੇ ਨਾਲ ਨਾਲ ਨગર ਨਿਵਾਸੀ ਨગર ਨਿਵਾਸੀਆਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਸਾਡੀ ਸੰਪਰਕ ਜੀ ਦੀ ਜੋ ਮੀਟਿੰਗਸ ਹੋਈਆਂ ਲੋਕਾਂ ਦੇ ਨਾਲ ਪਿੰਡਾਂ 'ਚ ਜਾ ਜਾ ਕੇ ਅਸੀਂ ਮੀਟਿੰਗਸ ਕਰ ਰਹੇ ਹਾਂ ਤੇ ਹੁਣ ਉਹਦਾ ਪ੍ਰਭਾਵ ਵੀ ਆਣਾ ਸ਼ੁਰੂ ਹੋਇਆ ਮੈਨੂੰ ਹਰ ਰੋਜ਼ ਕੋਈ ਨਾ ਕੋਈ ਲੋਕੀ ਮੈਸੇਜ ਕਰਕੇ ਮੈਨੂੰ ਨਸ਼ੇ ਤਸਕਰਾਂ ਦੇ ਨਾਲ ਲਿਖ ਕੇ ਭੇਜਦੇ ਔਰ ਉਹ ਉਹਨਾਂ ਦਾ ਪੁਲਿਸ ਦੇ ਅੰਦਰ ਬਹੁਤ ਜ਼ਿਆਦਾ ਉਹ ਵੱਧ ਗਿਆ ਹੈਗਾ ਕੰਫੀਡੈਂਸ ਵੱਧ ਗਿਆ ਹੈਗਾ ਤੇ ਹੁਣ ਲੋਕੀ ਆ ਕੇ ਸਾਨੂੰ ਅੱਗੇ ਆ ਕੇ ਸਾਨੂੰ ਦੱਸ ਰਹੇ ਨੇ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਮੈਨੂੰ ਪੂਰਾ ਵਿਸ਼ਵਾਸ ਹੈਗਾ ਕਿ ਅਸੀਂ ਪੰਜਾਬ ਨੂੰ ਡਰਗ ਫਰੀ ਬਣਾਉਣ 'ਚ ਕਾਮਯਾਬ ਹੋਵਾਂਗੇ ਤੇ ਅੱਜ ਵਾਲਾ ਜੋ ਐਕਸ਼ਨ ਹੈਗਾ ਆ ਸਿਰਫ ਆਹੀ ਹੈਗਾ ਕਿ ਅਗਰ ਤੁਸੀਂ ਕ੍ਰਾਈਮ ਦੇ ਮਨੀ ਨੂੰ ਯੂਜ਼ ਕਰਕੇ ਤੇ ਉਹਦੇ ਨਾਲ ਨਾਲ ਸਰਕਾਰ ਦੀ ਜ਼ਮੀਨ ਨੂੰ ਵੀ ਕਬਜ਼ਾ ਹੋਗੇ ਤੇ ਫਿਰ ਐਕਸ਼ਨ ਤਾਂ ਲਿੱਤਾ ਜਾਏਗਾ ਤੇ ਕੀ ਵਾਰਨਿੰਗ ਦੇਣਾ ਚਾਹੁੰਦੇ ਨੇ ਜੇ ਡਰਗ ਪੈਡਲ ਹਰੇ ਬੀਰੇ ਨਹੀਂ ਹਟੇ ਜੀ ਵਰਨਿੰਗ ਆਹੀ ਹੈਗੀ ਕਿ ਪੰਜਾਬ ਪੁਲਿਸ ਨੇ ਤਾਂ ਆਪਣੀ ਕਮਰ ਕਸਲੀ ਹੈਗੀ ਤੇ ਤੁਸੀਂ ਆਪਣਾ ਦੇਖ ਲਓ ਹੁਣ ਪੁਲਿਸ ਨੇ ਤੁਹਾਨੂੰ ਛੱਡਣਾ ਨਹੀਂ ਹੈਗਾ ਤੇ ਤੁਸੀਂ ਅੱਜ ਤੋਂ ਸਾਡਾ ਏਰੀਆ ਹੀ ਛੱਡ ਦਿਓ ਕਿਉਂਕਿ ਅਸੀਂ ਤਾਂ ਆਪਣੇ ਏਰੀਆ ਨੂੰ ਕਲੀਨ ਕਰਨਾ ਹੈ ਤੇ ਮੈਂ ਆਪਣੇ ਪ੍ਰੈਸ ਸਾਥੀਆਂ ਨੂੰ ਦੱਸਣਾ ਵੀ ਚਾਹੂੰਗੀ ਕਿ ਬਹੁਤ سارے ਲੋਕੀ ਸਾਨੂੰ ਆ ਕੇ ਦੱਸ ਰਹੇ ਕਿ ਇੱਥੋਂ ਪੈਡਲਸ ਭੱਜ ਗਏ ਆ ਤੇ ਹੁਣ ਬੀਤੇ ਦਿਨਾਂ ਚ ਖੰਨਾ ਚ ਸਪੈਸ਼ਲੀ ਮੈਂ ਆਪਣੇ ਖੰਨੇ ਦੀ ਕ੍ਰਾਈਮ ਦੀ ਤੁਹਾਨੂੰ ਦੱਸ ਸਕਦੀ ਹਾਂ ਸਾਡੇ ਇੱਥੇ ਕੋਈ ਸਨੈਚਿੰਗ ਦੀ ਵੀ ਘਟਨਾ ਨਹੀਂ ਹੋਈ ਹੈ ਤੇ ਉਹ ਆਹੀ ਦਰਸਾਉਂਦਾ ਹੈਗਾ ਕਿ ਜੋ ਕ੍ਰਿਮੀਨਲਸ ਹੈ ਉਹ ਥੋੜੇ ਜਿਹੇ ਡਰੇ ਹੋਏ ਤੇ ਆ ਡਰ ਵਧੀਆ ਹੈਗਾ ਤੇ ਡਰ ਅੱਛਾ ਹੈ ਉਹਨਾਂ ਦਾ ਤਾਂ ਡਰ ਅੱਛਾ ਹੈ ਤੇ ਬਾਕੀ ਜੋ ਸ਼ਰੀਫ ਲੋਕੀ ਹੈ ਉਹਨਾਂ ਦਾ ਕੌਨਫੀਡੈਂਸ ਵਧੀਆ ਹੋਇਆ ਹੈਗਾ ਤੇ ਆਹੀ ਚੀਜ਼ ਨੂੰ ਯੂਜ਼ ਕਰਦੇ ਸਾਡੀ ਮੁਹਿੰਮ ਚੱਲਦੀ ਰਹੇਗੀ ਅਸੀਂ ਜਿੰਨੇ ਵੀ ਲਾ ਜੈਂਡਰ ਜੋ ਵੀ ਪ੍ਰੋਵੀਜ਼ਨਸ ਹੈ ਉਹਨਾਂ ਨੂੰ ਯੂਜ਼ ਕਰਕੇ ਅਸੀਂ ਸਾਰੀ ਸਾਰੀ ਲੀਗਲ ਕਾਰਵਾਈਆਂ ਕਰਾਂਗੇ ਤਾਂ ਕਿ ਜੋ ਨਸ਼ੇ ਦਾ ਕਾਰ ਹੋ ਰਹਾ ਹੈ ਕਾਰੋਬਾਰੇ ਪੂਰਨ ਤਰੀਕੇ ਨਾਲ ਬੰਦ ਹੋਏ ਤੇ ਨਸ਼ੇ ਦੀ ਕਮਰ ਪੂਰਨ ਤਰੀਕੇ ਨਾਲ ਟੁੱਟੇ ਜਿਸ ਤਰ੍ਹਾਂ ਕੱਲ ਦਰਾਹਜ ਵੀ ਨੋਟਿਸ ਲਾਇਆ ਗਿਆ ਜਿੱਥੇ ਹੋਰ ਚਿੱਲੇ ਦੇ ਵਿੱਚ ਕਿਤੇ ਵੀ ਨੋਟਿਸ ਲਾਇਆ ਜਾਂਦੇ ਉੱਥੇ ਵੀ ਇਸ ਤਰ੍ਹਾਂ ਦੀ ਕਾਰਵਾਈ ਦੇਖਣ ਨੂੰ ਮਿਲੀ ਕੱਲ ਵਾਲੇ ਜੋ ਲਾਏ ਹੈ ਜੀ ਉਹ ਫ੍ਰੀਜ਼ਿੰਗ ਆਰਡਰਸ ਨੇ 68 ਐਫ ਦੇ ਅੰਦਰ ਪ੍ਰੋਵੀਜ਼ਨ ਹੁੰਦਾ ਹੈਗਾ ਕਿ ਐਸ ਐਚਓ ਜੋ ਵੀ ਐਨ ਡੀ ਪੀ ਐਸ ਦਾ ਕਾਰੋਬਾਰ ਕਰਕੇ ਜੋ ਪ੍ਰਾਪਰਟੀ ਬਣਾਈ ਗਈ ਹੈ ਉਹਨੂੰ ਫ੍ਰੀਜ਼ ਕਰ ਸਕਦਾ ਉਦੋਂ ਬਾਅਦ ਦਾ ਪ੍ਰੋਸੈਸ ਹੁੰਦਾ ਹੈਗਾ ਉਹਨੂੰ ਸਰਕਾਰ ਸੀਜ਼ ਵੀ ਕਰ ਸਕਦੀ ਹੈ ਤੇ ਉਹ ਪ੍ਰੋਸੀਜਰ ਵੀ ਸਟਾਰਟ ਕਰ ਲਿਆਗੇ ਤੇ ਕੱਲ ਵਾਲੇ ਜੋ ਨੋਟਿਸ ਸੀਗੇ ਉਹ ਉਹ ਵਾਲੀ ਕੜੀ ਦੇ ਅੰਦਰ ਹੈ ਤੇ ਅੱਗੇ ਉਹ ਵੀ ਕਾਰਵਾਈ ਪੂਰੀ ਕਰਾਈ ਜਾਏਗੀ ਉਹਨੂੰ ਵੀ ਅਸੀਂ ਫਾਲੋਅ ਅਪ ਕਰਾਂਗੇ ਤੇ ਹੋਰ ਵੀ ਅਸੀਂ ਬਾਕੀ ਸਬ ਡਿਵੀਜ਼ਨ ਤੇ ਬਾਕੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਵੀ ਪ੍ਰੋਪਰਟੀਆਂ ਵਗੈਰਾ ਆਇਡੈਂਟੀਫਾਈ ਕੀਤੀ ਹੈ ਔਰ ਖਾਲੀ ਪ੍ਰੋਪਰਟੀਆਂ ਨਹੀਂ ਇਹਦੇ ਨਾਲ ਨਾਲ ਜੋ ਵੀ ਤੁਸੀਂ ਕਮਾਈ ਕਰਦੇ ਹੋ ਤੁਹਾਡੇ ਬੈਂਕ ਅਕਾਊਂਟਸ ਤੁਹਾਡੇ ਅ ਅਗਰ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਉਹ ਉਹ ਕਰਦੇ ਹੋ ਆਪਣੇ ਪੈਸੇ ਲਾਉਂਦੇ ਹੋ ਜਾਂ ਕਿੱਥੇ ਵੀ ਤੁਸੀਂ ਪੈਸਾ ਲਾਉਂਦੇ ਹੋ ਉਸ ਸਬ ਚੀਜ਼ ਨੂੰ ਅ ਅੰਡਰ ਦ ਲਾਅ ਸਰਕਾਰ ਸੀਜ਼ ਤੇ ਫ੍ਰੀਜ਼ ਕਰ ਸਕਦੀ ਹੈਗੀ ਅਗਰ ਤੁਸੀਂ ਕ੍ਰਾਈਮ ਨੂੰ ਯੂਜ਼ ਕਰਕੇ ਉਹਨੂੰ ਕਮਾਉਂਦੇ ਹੋ ਸਪੈਸ਼ਲੀ ਐਨਡੀਪੀਐਸ ਦਾ ਜੋ ਡਰੱਗ ਵਾਲਾ ਕਾਰੋਬਾਰ ਹੈ ਉਹਦੇ ਹੋਰ ਜ਼ਿਆਦਾ ਸਟ੍ਰਿੰਜੈਂਟ ਲਾਜ਼ ਨੇ ਤਾਂ ਅਸੀਂ ਉਹਨੂੰ ਯੂਜ਼ ਕਰਦੇ ਹੋਏ ਲੀਗਲ ਕਾਰਵਾਈਆਂ ਸ਼ੁਰੂ ਰੱਖेंगे ਆਪਣੀ